ਮੇਰਾ ਨਾਮ ਜਗਿੰਦਰ ਸਿੰਘ ਔਜਲਾ ਜੀ ਅ ਮੇਰਾ ਬੇਟਾ ਮਨਨਾ ਸਿੰਘ ਔਜਲਾ ਇਹ ਬਣਿਆ ਸਪੇਨ ਦੇ ਵਿੱਚ ਰਾਈਨ एयर ਦੇ ਵਿੱਚ ਪਾਇਲਟ ਬਣਿਆ ਫਸਟ ਅਫੀਸਰ ਹੋ ਤਾਂ ਜੀ ਤੇ ਹਰ 500 ਘੰਟੇ ਬਾਅਦ ਜਦੋਂ ਪ੍ਰਮੋਟ ਹੋ ਜਾਂਦੇ ਆ ਤੇ ਇੱਕ ਵਾਰ ਪ੍ਰਮੋਟ ਹੋ ਚੁੱਕਿਆ ਦੂਜੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਵਾਂਗੇ ਤੇ ਅ ਕੈਪਟਨ ਤੱਕ ਪਹੁੰਚਣ ਲਈ ਤਕਰੀਬਨ 2.5 ਤੋਂ 25000 ਤੋਂ 30000 ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕੀ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ ਇੰਨਾ ਕੁ ਮਾਣ ਮਹਿਸੂਸ ਹੋਇਆ ਜੀ ਜੀ ਮਾਣ ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ ਉਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ ਉਹਨਾਂ ਦੀ ਬਖਸ਼ਿਸ਼ ਹੈ ਜੀ ਚਿਲਾਕੀ ਕੋਈ ਨਹੀਂ ਇਸ ਚੀਜ਼ ਦੇ ਵਿੱਚ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਨੇ ਉਹ ਚੰਗੇ ਰਸਤੇ ਆਕਾਲਪੁਰਖ ਦਿੰਦਾ ਵਾ ਚੰਗੇ ਰਸਤੇ ਕਰਕੇ ਬੇਟੇ ਨੂੰ ਦਿੱਸਤੇ ਇਹ ਤੱਕ ਪਹੁੰਚ ਸਕੇ ਆ ਜਿਹੜੇ ਬੱਚੇ ਬਾਹਰ ਜਾਂਦੇ ਆ ਉਹਨਾਂ ਨੂੰ ਕੁਝ ਕਰਨਾ ਚਾਹੀਦਾ ਜਿਹੜੇ ਵੀ ਠੀਕ ਆ ਜੀ ਉੱਥੇ ਵੀ ਮੋਟੀਵੇਸ਼ਨ ਵਾਸਤੇ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ ਪਰ ਮੇਰਾ ਵੀ ਇਹੀ ਸੁਨੇਹਾ ਆਵਾ ਵੀ ਆਪਣੇ ਗੱਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ ਬੇਸ਼ੱਕ ਗੱਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ ਵੱਡੀਆਂ ਜ਼ਿਆਦਾ ਦਾ ਨਾ ਬਣਾਓ ਕੋਈ ਚੱਕਰ ਨਹੀਂ ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ ਸੋਹਣੀ ਕਿਸੇ ਗੱਲ ਦੀ ਮੰਜ਼ਿਲ ਤੇ ਪਹੁੰਚ ਗਿਆ ਤੇ ਉਹ ਉਹਨਾਂ ਦੀ ਪ੍ਰਾਪਰਟੀ ਆ ਇੱਕ ਸੋਚਣ ਦਾ ਢੰਗ ਆ ਜੀ ਆਪਣਾ ਤੇ ਮੈਂ ਤੇ ਇਹੀ ਸਮਝਦਾ ਜੀ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਹਰ ਮਾਂ ਬਾਪ ਕਰਦਾ ਜੀ ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕਰਕੇ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਹੈ ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ ਜਿੱਦਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਤੇ ਵਾਹਿਗੁਰੂ ਤੇ ਕੋਈ ਵੀ ਕੀ ਨਾ ਜਿੱਦਾਂ ਅੱਜਕੱਲ ਬੱਚਿਆਂ ਦਾ ਰਿਆਨ ਆ ਕਿ ਗੈਰਕਾਨੂੰਨੀ ਢੰਗ ਦੇ ਨਾਲ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਆ ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ ਸਿਰਫ ਹਾਰਡ ਇਨਫੋਰਮੇਸ਼ਨ ਦੀ ਹੈ ਜੀ ਮੈਂ ਸਮਝਦਾ ਜੇਦੋਂ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਨਾ ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈ ਲੈਂਦੇ ਆ ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫੋਰਮੇਸ਼ਨ ਹੁੰਦੀ ਹੈ ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲਕੋਣੇ ਜਿਹੜੇ ਕਿ ਪਹਿਲਾਂ ਬਾਹਰ ਗਏ ਹੁੰਦੇ ਬਿਲ ਸੈਟਲ ਹੁੰਦੇ ਆ ਆਪਾਂ ਨੂੰ ਚਾਹੀਦਾ ਵਾ ਪਹਿਲਾਂ ਸਭੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ ਤਾਂ ਕਿ ਅਸੀਂ ਕਿਸੇ ਗਲਤ ਰਸਤੇ ਤੇ ਇਹਨਾਂ ਗੱਲ ਕੀ ਚੱਲੀਏ ਕਿਸੇ ਠੱਗੇ ਨਾ ਯਹੀਏ ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ ਪਰ ਆਪਾਂ ਕਈ ਵਾਰੀ ਉਹ ਚੀਜ਼ਾਂ ਲਕਾਉਂਦੇ ਰਹਿੰਨੇ ਆ ਮੈਂ ਕਹਿੰਦਾ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਰਿਸ਼ਤੇਦਾਰਾਂ ਕੋਲੋਂ ਆਪਣੇ ਸੱਜਣਾਂ ਮਿੱਤਰਾਂ ਕੋਲੋਂ ਪਹਿਲੋਂ ਗੱਲ ਕੀ ਜਾਣਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਰ ਸੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੇਰਾ ਨਾਮ ਜੀ ਮਹਾਰਾਜ ਸਿੰਘ ਔਸਲਾ ਤੇ ਅੱਜ ਦਾ ਮੇਨ ਮਕਸਦ ਇਹੀ ਹੈ ਜੀ ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ ਬਹੁਤ ਜਿਆਦਾ ਕਿਰਪਾ ਹੋਈ ਜੀ ਇਥੇ ਜੋਬ ਲੱਗੀ ਹੈ ਤੇ ਕਿਹਨਾਂ ਜਾਓਗੇ ਬਦਕੋ ਸਿੱਖ ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ ਕਿੰਨਾ ਕਮਾਨ ਮਹਿਸੂਸ ਸਭ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਆਪ ਵੀ ਮੈਂ ਜਦ ਤੇ ਪਹੁੰਚਿਆ ਗਿਆ ਤੇ ਸਿੱਖ ਹੋਣ ਦੇ ਤੇ ਸਭ ਤੋਂ ਵੱਧ ਮਾਣ ਮੈਨੂੰ ਮੇਰੀ ਫੈਮਲੀ ਦਾ ਤੇ ਮੇਰੀ 에ਅਰਲਾਈਨ ਜੀ ਰਾਇਨੇਰ ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ

ਬਹੁਤ ਹੀ ਛੋਟੀ ਗੱਲ ਨਹੀਂ ਪਰ ਬਹੁਤ ਹੀ ਵੱਡੀ ਗੱਲ ਨਹੀਂ ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ ਉਹ ਇਹੀ ਆ ਵੀ ਜਿਹੜੀ ਚੀਜ਼ ਆ ਵੀ ਤੁਹਾਨੂੰ ਪੂਰਾ ਕਹਿ ਲੋ ਚਾਹਵਾ ਇਹ ਚਾਹੇ ਉਹ ਫੇਰ ਚੀਜ਼ ਜਿੰਨੀ ਮਾਝੀ ਓਕੀ ਹੋਵੇ ਤੁਸੀਂ ਕਰ ਸਕਦੇ ਤੇ ਪਰ ਮਿਹਨਤ ਬਿਨ ਬਗੈਰ ਕੁਝ ਨਹੀਂ ਹੋ ਸਕਦਾ